ਜਿਹੜੀ ਰਿਜ਼ਰਵੇਸ਼ਨ ਆ, ਇਹ ਤਾਂ ਨੁਮਾਇੰਦਗੀ ਹੈ, ਹਿੱਸੇਦਾਰੀ। ਹਿੱਸੇਦਾਰੀ ਕਿਹਨੂੰ ਦੇਣੀ ਆ? ਵੀ ਜਿਹੜੇ ਵਰਗ ਨੂੰ ਹਜ਼ਾਰਾਂ ਸਾਲਾਂ ਤੋਂ ਵਿੱਦਿਆ ਤੋਂ ਵਾਂਝਾ ਰੱਖਿਆ ਗਿਆ, ਜਿਹਨੂੰ ਸਮਾਜਿਕ ਰੁਤਬਾ ਨਹੀਂ ਦਿੱਤਾ ਗਿਆ, ਇਨਸਾਨ ਵੀ ਨਹੀਂ ਮੰਨਿਆ ਗਿਆ, ਵੀ ਉਹਨੂੰ ਘੱਟੋ ਘੱਟ ਕੁਝ ਹਿੱਸੇਦਾਰੀ ਦਿੱਤੀ ਜਾਵੇ।
ਜੀ।
ਉਹ ਮਤਲਬ ਜਾਤੀ ਸਰਟੀਫਿਕੇਟ ਬਣੂ ਤਾਂ ਹੀ ਪਤਾ ਲੱਗੂ ਨਾ ਵੀ ਕੌਣ ਆ ਇਹ। ਜਿਹੜੇ ਬੰਦੇ ਪਹਿਲਾਂ ਤੋਂ ਮਤਲਬ ਜਿਨ੍ਹਾਂ ਕੋਲੇ ਵਿੱਦਿਆ ਵੀ ਰਹੀ ਆ, ਜਿਨ੍ਹਾਂ ਸਮਾਜਿਕ ਰੁਤਬਾ ਹੀ ਉੱਚਾ ਰਿਹਾ, ਗਰੀਬ ਤਾਂ ਉਹ ਵੀ ਹੈ, ਗਰੀਬੀ ਹਟਾਉਣ ਦਾ ਕਾਰਨ ਨਹੀਂ ਹੈਗਾ ਇਹ। ਗਰੀਬੀ ਹਟਾਉਣ ਦੀ ਯੋਜਨਾ ਨਹੀਂ ਹੈ ਇਹ, ਤਾਂ ਉਹ ਵਾਂਝੇ ਲੋਕਾਂ ਨੂੰ ਉਹਨਾਂ ਦਾ ਹਿੱਸਾ ਦੇਣਾ। ਹੁਣ ਜਿਹੜਾ ਅਸੀਂ ਸੋਚਦੇ ਇੱਕ ਪੜ੍ਹਦੇ ਹੁੰਦੇ ਆ ਮਹਾਭਾਰਤ ਦੇ ਵਿੱਚ ਇਕਲਵਿਆ, ਇਕਲਵਿਆ ਨੂੰ ਉਹਨੂੰ ਮਤਲਬ ਤੀਰਅੰਦਾਜ਼ੀ ਸਿੱਖਣੀ ਚਾਹੀ ਤਾਂ ਉਹਨੂੰ ਸਿੱਖਣ ਦਿੱਤੀ ਤੇ ਬਾਅਦ ਚ ਅੰਗੂਠਾ ਕਟਾ ਲਿਆ ਜਦੋਂ ਉਹਨੂੰ ਪਤਾ ਲੱਗਿਆ ਕਿ ਇਹ ਸਿੱਖ ਗਿਆ। ਉਹ ਤਾਂ ਗਰੀਬ ਨਹੀਂ ਸੀ ਹੈਗਾ, ਉਹ ਇੱਕ ਰਾਜੇ ਦਾ ਮੁੰਡਾ ਸੀ। ਜੇ ਰਾਜੇ ਦਾ ਮੁੰਡਾ ਹੋ ਕੇ ਵੀ ਬੰਦਾ ਯੋਗ ਨਹੀਂ ਹੈਗਾ, ਇਹਦਾ ਮਤਲਬ ਉੱਥੇ ਜਾਤ ਪਾਤ ਹਾਵੀ ਹੈ। ਹੁਣ ਜੇ ਮਤਲਬ ਕੁਝ ਲੋਕ ਚਾਹੁੰਦੇ ਨੇ ਵੀ ਆਰਥਿਕ ਆਧਾਰ ਤੇ ਹੋਣੀ ਚਾਹੀਦੀ ਆ, ਵੀ ਜਾਤ ਪਾਤ ਖਤਮ ਕਰ ਦਿਓ ਫਿਰ। ਜਾਤ ਪਾਤ ਜੇ ਖਤਮ ਹੋਵੇ ਫਿਰ ਲੋੜ ਹੀ ਨਹੀਂ ਇਹਦੀ।
ਬਿਲਕੁਲ।
ਜਾਤ ਪਾਤ ਕਰਕੇ ਹੀ ਮਤਲਬ ਰਿਜ਼ਰਵੇਸ਼ਨ ਦੀ ਲੋੜ ਪੈਂਦੀ ਹੈ।